ਅੱਜ ਅੱਜ ਚਾਹ ਬਹੁਤ ਸਾਡੇ ਪੁਲਿਸ ਪਲੀਜ਼ ਪਲੀਜ਼ ਆਪ ਮੀਡੀਆ ਨੂੰ ਤੇ ਮਿਲਣ ਤੋਂ ਅੱਜ ਵਧਾਨ ਸਭਾ ਹਲਕਾ ਸੌਤ ਦੇ ਸਾਡੀ ਵਲੰਟੀਅਰ ਮੀਟਿੰਗ ਹੋਈ ਆ ਡਾਕਟਰ ਇੰਦਰਜੀਤ ਸਿੰਘ ਦੇ ਜੀ ਦੀ ਗਵਾਈ ਹੇਠ ਠੀਕ ਹੈ ਜੀ ਇਹੀ ਚੰਗਾ ਹੰਗਾ ਦਾ ਸਾਡੀ ਅੱਜ 5ਵੀਂ ਮੀਟਿੰਗ ਸੀਗੀ ਦਿਹਾਤੀ ਦੇ ਚਾਰੇ ਹਲਕਿਆਂ ਵਿੱਚ ਕਰ ਲਈ ਅੱਜ ਸ਼ਹਿਰ ਤੋਂ ਸ਼ੁਰੂ ਕੀਤੀ ਆ ਕੱਲ ਸਾਡੀ ਈਸਟ ਹਲਕੇ ਦੀ ਆ ਸ਼ਾਮ ਨੂੰ ਵੈਸਟ ਦੀ ਆ ਉਹ ਤੋਂ ਬਾਅਦ ਨੌਰਥ ਵੀ ਹੋਏਗੀ ਫਿਰ ਸੈਂਟਰ ਦੀ ਹੋਏਗੀ ਪਹਿਲਾਂ ਅਸੀਂ ਹਲਕੇ ਦੀਆਂ ਮੀਟਿੰਗਾਂ ਕਰਦੇ ਉਹ ਤੋਂ ਬਾਅਦ ਅਸੀਂ ਦੂਜੀ ਕੈਂਪੇਨ ਜਿਹੜੀ ਆ ਉਹ ਸ਼ੁਰੂ ਕਰਾਂਗੇ ਘਰ-ਘਰ ਜਾਵਾਂਗੇ 2 ਸਾਲ ਜਿੰਨਾ ਕੰਮ ਕੀਤਾ ਉਹ ਮਾਨ ਸਰਪ ਦੀ ਸਰਕਾਰ ਦਾ ਜਿੰਨਾ ਕੰਮ ਹੈ ਉਹ ਕਰਤਾ ਜਿਹੜਾ ਅਸੀਂ ਪਹੁੰਚਾਉਣਾ ਹੈ ਕਰਤਾ ਸੁਨਿਆ ਦੇਣਾ ਔਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਜਿੱਤੇ ਰਿਸਪੌਂਸ ਕਿਸ ਤਰ੍ਹਾਂ ਦਾ ਮਿਲਦਾ ਰਣਿਤਰਾ ਆ ਹਾ ਦੇਖੋ ਸੁਵਾਰਸ ਕਿੰਦੂ ਬਹੁਤ ਜ਼ਬਰਦਸਤ ਰਿਸਪੌਂਸ ਬਹੁਤ ਜ਼ਬਰਦਸਤ ਬਹੁਤ ਹੀ ਜ਼ਬਰਦਸਤ ਰਿਸਪੌਂਸ ਕੇਂਦਰੀ ਸਰਕਾਰ ਨੂੰ ਨੋਟਿਸ ਭੇਜਦਾ ਪੰਜਾਬ ਸਰਕਾਰ ਨੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਲੈ ਕੇ ਕਿ ਜੈ ਬਹੁਤ ਬਹੁਤ ਗਲਤ ਕੀਤਾ ਬਹੁਤ ਗਲਤ ਕੀਤਾ ਕੇਂਦਰੀ ਸਰਕਾਰ ਨੇ ਬਹੁਤ ਮਾੜੀ ਗੱਲ ਕੀਤੀ ਆ ਬਹੁਤ ਹੀ ਮਾੜੀ ਗੱਲ ਸਿੱਧੂ ਮੂਸੇਵਾਲੇ ਜੀ ਦੇ ਮਾਤਾ ਪਿਤਾ ਨੂੰ ਲੋਟ ਰੇ ਭੇਜਣਾ ਬਹੁਤ ਨੀਵੇਂ ਲੈਵਲ ਦੀ ਕਾਰਵਾਈ ਕੀਤੀ ਪੀਰ ਨੇ। ਅਕਾਲੀ ਭਾਜਪਾ ਦਾ ਪੱਟਪਾਠ ਦੀ ਗੱਲ ਸਰ ਤੋਂ ਦਿਵਾਰੋਂ ਛੱਡ ਕੇ ਪਈ ਆ ਕਹਿੰਦੇ ਕਿ ਜਲਦੀ। ਮੈਂ ਕਿਹਾ ਤੁਸੀਂ ਕਾਲੀ ਕਾਲੀਆਂ ਨੂੰ ਗੱਠ ਜੋੜ ਕਰ ਲੈਣ ਦੋ। ਉਹਨਾਂ ਕੋਲ ਹਿਸਾਬ ਲੈਣਗੇ ਪੰਜਾਬ ਦੇ ਲੋਕ 740 ਸ਼ਹੀਦ ਕਿਸਾਨਾਂ ਦਾ। ਭਾਜਪਾ ਨੇ ਜਿਹੜਾ ਕਿਸਾਨ ਵਿਰੋਧੀ ਪੰਜਾਬ ਵਿਰੋਧੀ ਜਿਹੜਾ ਕੰਮ ਕਰਦੀ ਆ ਕਾਲੀ ਦਲ ਉਹਦਾ ਜਵਾਬ